ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀ ਖੁਸ਼ੀ ਵਿੱਚ ਹਰੇਕ ਸਾਲ ਬਟਾਲਾ ਵਿਖੇ ਭਾਰੀ ਜੋੜ ਮੇਲਾ ਲੱਗਦਾ ਵਾ। ਇਸ ਦੌਰਾਨ ਗੁਰਦੁਆਰਾ ਕੰਧ ਸਾਹਿਬ ਨੂੰ ਜਾਂਦੇ ਰਸਤੇ ਜਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਸ਼ਿੰਗਾਰਿਆ ਜਾਂਦਾ ਵਾ। ਭਾਵੇਂ ਕੁਝ ਦਿਨਾਂ ਤੋਂ ਵੱਡੀ ਪੱਧਰ ਤੇ ਮੀਂਹ ਪੈ ਰਿਹਾ ਵਾ, ਇਸ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਨਹੀਂ ਬਣੇ, ਸਗੋਂ ਹੜ੍ਹ ਆਏ ਹੋਏ ਆ ਤੇ ਲੋਕਾਂ ਨੂੰ ਬੜੀ ਚਿੰਤਾ ਵਾ। ਪਰ ਇਸ ਦੇ ਬਾਵਜੂਦ ਵੀ ਲੋਕਾਂ ਵਿੱਚ ਗੁਰੂ ਸਾਹਿਬ ਦੇ ਵਿਆਹ ਪੁਰਬ ਨੂੰ ਲੈ ਕੇ ਬਹੁਤ ਵੱਡਾ ਉਤਸ਼ਾਹ ਵਾ। ਅੱਜ ਥੋੜ੍ਹਾ ਜਿਹਾ ਮੀਂਹ ਅਜੇ ਹਟਿਆ ਸੀ ਤੇ ਵੇਖੋ ਸੰਗਤ ਦੀ ਚਹਿਲ ਪਹਿਲ ਹੋਣੀ ਸ਼ੁਰੂ ਹੋ ਗਈ ਆ। ਬਹੁਤ ਵੱਡੀ ਪੱਧਰ ਤੇ ਸੰਗਤਾਂ ਦਰਸ਼ਨਾਂ ਵਾਸਤੇ ਆਈਆਂ ਨੇ। ਆਪਾਂ ਜਾ ਰਹੇ ਹਾਂ ਗੁਰਦੁਆਰਾ ਕੰਧ ਸਾਹਿਬ ਨੂੰ ਤੇ ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ। ਆ ਦੇਖੋ ਕਿੰਨੀ ਸਜਾਵਟ ਕੀਤੀ ਆ ਤੇ ਭਾਵੇਂ ਰਸਤਾ ਤੰਗ ਆ, ਪਰ ਫਿਰ ਵੀ ਸੰਗਤ ਜਿਹੜੀ ਆ ਉਹ ਪਿੱਛੇ ਆਪਣੇ ਵਹੀਕਲ ਲਾ ਕੇ ਇੱਥੇ ਪਹੁੰਚੀ ਆ। ਆ ਦੇਖੋ ਕਿੱਦਾਂ ਗੁਰਦੁਆਰਾ ਸਾਹਿਬ ਦਾ ਮੇਨ ਗੇਟ, ਦਰਸ਼ਨ ਡਿਉਢੀ ਬਹੁਤ ਵਧੀਆ ਤਰੀਕੇ ਨਾਲ ਸਜਾਵਟ ਕੀਤੀ ਆ ਤੇ ਸੰਗਤਾਂ ਅੱਜ ਤਿੰਨ ਦਿਨ ਹੈਗੇ ਆ ਜੇ ਇਸ ਮੇਲੇ ਦੀ ਸ਼ੁਰੂਆਤ ਹੋਣ ਨੂੰ, ਪਰ ਸੰਗਤਾਂ ਅੱਗੇ ਇੱਕ ਹਫ਼ਤਾ ਪਹਿਲਾਂ ਹੀ ਇੱਥੇ ਜਿਹੜਾ ਰਸ਼ ਇੰਨਾ ਹੁੰਦਾ ਸੀ ਕਿ ਇੱਥੇ ਦਰਸ਼ਨ ਕਰਨੇ ਔਖੇ ਹੋ ਜਾਂਦੇ ਸੀ ਤੇ ਹੁਣ ਮੀਂਹ ਕਰਕੇ ਸੰਗਤਾਂ ਜਿਹੜੀਆਂ ਬਹੁਤੀਆਂ ਆਈਆਂ ਨਹੀਂ, ਪਰ ਜਿਉਂ ਹੀ ਮੀਂਹ ਘਟਿਆ ਵਾ ਤੇ ਥੋੜ੍ਹੀ ਜਿਹੀ ਧੁੱਪ ਲੱਗੀ ਅੱਜ ਪਹਿਲੇ ਦਿਨ ਕਾਫੀ ਦਿਨਾਂ ਬਾਅਦ, ਤੇ ਸੰਗਤਾਂ ਬੜੀ ਵੱਡੀ ਪੱਧਰ ਤੇ ਇੱਥੇ ਪਹੁੰਚਣੀਆਂ ਸ਼ੁਰੂ ਹੋ ਗਈਆਂ ਵਾ। ਗੁਰਦੁਆਰਾ ਸਾਹਿਬ ਵਿੱਚ ਚਹਿਲ ਪਹਿਲ ਸ਼ੁਰੂ ਹੋਣੀ ਹੋ ਗਈ ਆ ਤੇ ਮੈਂ ਇਹ ਦੱਸ ਦਿਆਂ ਕਿ ਦੇਖੋ ਸੰਗਤਾਂ ਕਿ ਬੈਠ ਕੇ ਮਹਾਰਾਜ ਦਾ ਜਿਹੜਾ ਇਹ ਕੀਰਤਨ ਹੋ ਰਿਹਾ ਵਾ ਉਹ ਸਰਵਣ ਕਰ ਰਹੀਆਂ ਵਾ ਤੇ ਗੁਰਦੁਆਰਾ ਸਾਹਿਬ ਦੀ ਜਿਹੜੀ ਆ ਸਜਾਵਟ, ਹੋਰ ਕੰਮ ਜਿਹੜੇ ਆ ਉਹ ਬੜੀ ਵੱਡੀ ਪੱਧਰ ਤੇ ਅਜੇ ਅੰਤਿਮ ਛੋਹਾਂ ਦਿੱਤੀਆਂ ਜਾ ਰਹੀਆਂ ਨੇ ਤੇ ਨਾਲ ਹੀ ਸੰਗਤਾਂ ਦੀ ਆਮਦ ਦੇਖ ਕੇ ਜਿਹੜਾ ਵੇਖੋ ਪ੍ਰਬੰਧ ਕੀਤਾ ਜਾ ਰਿਹਾ ਵਾ, ਸਿੰਘ ਪ੍ਰਸ਼ਾਦ ਤਿਆਰ ਕਰ ਰਹੇ ਨੇ। ਸੋ ਆਪਾਂ ਦੱਸਦੇ ਹਾਂ ਕਿ ਇੱਥੇ ਬੜੀ ਵੱਡੀ ਪੱਧਰ ਤੇ ਸੰਗਤ ਜਿਹੜੀ ਆ ਉਹ ਇੱਥੇ ਆ ਕੇ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵਿਆਹ ਪੁਰਬ ਦੀ ਖੁਸ਼ੀ ਦੇ ਵਿੱਚ ਜਿਹੜਾ ਮੇਲਾ ਲੱਗ ਰਿਹਾ ਇੱਥੇ ਸਾਲਾਨਾ ਜੋੜ ਮੇਲਾ, ਉਹਦੇ ਸੰਬੰਧ ਵਿੱਚ ਮੈਂ ਦੱਸਣਾ ਚਾਹੁੰਦਾ ਵਾਂ ਕਿ ਅੱਜ ਅਸੀਂ ਗੁਰਦੁਆਰਾ ਕੰਧ ਸਾਹਿਬ ਵਿਖੇ ਪਹੁੰਚੇ ਹਾਂ। ਇਹ ਤਾਂ ਕਿ ਜਦੋਂ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਲੋਧੀ ਤੋਂ ਆਪਣੀ ਬਰਾਤ ਲੈ ਕੇ ਮਾਤਾ ਸੁਲੱਖਣੀ ਜੀ ਨੂੰ ਵਿਆਹੁਣ ਵਾਸਤੇ ਬਟਾਲਾ ਵਿਖੇ ਪਹੁੰਚੇ ਸੀ ਤੇ ਉਹਨਾਂ ਦਾ ਜਿਹੜਾ ਆਨੰਦ ਕਾਰਜ ਨਜ਼ਦੀਕੀ ਗੁਰਦੁਆਰਾ ਡੇਹਰਾ ਸਾਹਿਬ ਵਿਖੇ ਹੋਇਆ ਤੇ ਉਸ ਤੋਂ ਬਾਅਦ ਗੁਰਦੁਆਰਾ ਕੰਧ ਸਾਹਿਬ ਜਿੱਥੇ ਅਸੀਂ ਖੜੇ ਆ, ਇੱਥੇ ਇੱਕ ਕੱਚੀ ਕੰਧ ਸੀ।
ਇਸ ਪ੍ਰਕਾਰ ਮਾਂ ਕਹਿੰਦੀ ਕਿ ਪੁੱਤਰਾ, ਮੈਂ ਤੇਰੇ ਤੋਂ ਬਾਰ-ਬਾਰ ਬਲਿਹਾਰ ਜਾਂਦੀ ਹਾਂ। ਪੁੱਤਰ ਦਾ ਸੁੰਦਰ ਮੁਖੜਾ ਵੇਖ ਕੇ ਮੇਰਾ ਮਨ, ਮੇਰਾ ਦਿਲ ਰੱਜਦਾ ਨਹੀਂ।
ਸ੍ਰੀ ਨਾਨਕ ਪੁਨ ਉਠ ਸੁਖ ਦਾਤਾ, ਜਾਏ ਕਰੀ ਬੰਦਨ ਪਿਤ ਭਰਾਤਾ।
ਫਿਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਆਪਣੀ ਮਾਂ ਨੂੰ ਮਿਲ ਕੇ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਫਿਰ ਆਪਣੇ ਪਿਤਾ ਦੇ ਭਰਾ, ਭਾਵ ਕਿ ਆਪਣੇ ਚਾਚਾ ਲਾਲੂ ਜੀ ਨੂੰ ਮਿਲਣ ਵਾਸਤੇ ਗਏ ਨੇ। ਜਾ ਕਰਕੇ ਤੇ ਬੰਦਨਾ ਕੀਤੀ ਹੈ।
ਪਿਤ ਸੋ ਲਾਲੂ ਭਰ ਕਰ ਅੰਕਾ, ਹਰਖਤ ਪੇਖਤ ਬਦਨ ਮਯੰਕਾ।
ਚਾਚਾ ਜੀ ਨੇ ਵੀ ਬੜੇ ਪਿਆਰ ਦੇ ਨਾਲ ਆਪਣੇ ਭਤੀਜੇ ਨਾਨਕ ਨੂੰ ਗਲ ਵਕੜੀ 'ਚ ਲਿਆ ਏ, ਜੱਫੇ ਦੇ ਵਿੱਚ ਭਰ ਲਿਆ ਏ। ਇਹ ਚੰਦਰਮਾ ਵਰਗੇ ਸਾਡੀ ਇਸ ਕੁੱਲ ਨੂੰ ਹੀ ਇਸ ਨੇ ਨਿਰਮਲ ਤੇ ਪਵਿੱਤਰ ਬਣਾ ਦਿੱਤਾ ਹੈ।
ਅਗਰਜ ਕੀ ਪਰਮੇਸ਼ਵਰ ਨਾਨੇ, ਕਰ ਹਿਤ ਲਾਲੂ ਬਚਨ ਬਖਾਨੇ।
ਅੱਗੇ ਪਰਮੇਸ਼ਰ ਹੀ ਜਾਣਦਾ ਹੈ। ਲਾਲੂ ਨੇ ਬੜੇ ਪਿਆਰ ਵਿੱਚ ਆ ਕੇ ਇਹ ਸ਼ਬਦ ਕਹੇ।
ਪੁਨ ਉਠ ਬਿਨ ਮਾਨਨ ਤੇ ਗਿਰਾ ਅਲਾਈ।
ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਨੀ ਜੀ, ਉਹਨਾਂ ਦਾ ਨਾਮ ਘਰਾਈ ਜੀ ਸੀ।
ਕਈਆਂ ਦੇ ਬਜ਼ੁਰਗ ਹੁੰਦੇ, ਕਈਆਂ ਕੋਲ ਨਹੀਂ ਤੁਰਿਆ ਜਾਂਦਾ, ਉਹਨਾਂ ਲਈ ਮੁਸ਼ਕਲ ਹੈ ਨਾ।
ਉਸ ਨੇ ਆ ਕਰਕੇ ਤੇ ਆਪਣੇ
ਕਈ ਜਨਾਨੀਆਂ ਭੈਣਾਂ।
ਕਹਿਣ ਲੱਗੀ ਕਿ ਹੁਣ ਆਪਣੇ ਦੋਹਤਰੇ ਨੂੰ ਆਪਣੇ ਕਲਾਵੇ ਦੇ ਵਿੱਚੋਂ ਛੱਡ ਦਿਓ, ਤੁਸੀਂ ਬਹੁਤ ਪਿਆਰ ਕਰਦੇ। ਨਾਨਾ ਜੀ ਭਾਈ ਰਾਮਾ ਜੀ ਨੇ ਕਿਹਾ, ਮੈਂ ਤਾਂ ਇਹਨਾਂ ਨੂੰ ਨਹੀਂ ਛੱਡਾਂਗਾ।
ਤਬੇ ਵਿਛੋਰੇ ਆਪਣੇ ਉਰ ਸੋ, ਸਿਰ ਵਾਰੂ ਤਨ ਕੋ ਨਿਜ ਕਰ ਸੋ।
ਜਦੋਂ ਤੱਕ ਮੇਰੀ ਇੱਛਾ ਪੂਰੀ ਨਹੀਂ ਹੁੰਦੀ, ਮੇਰਾ ਮਨ ਨਹੀਂ ਭਰਦਾ, ਮੈਂ ਤਾਂ ਮੈਂ ਆਪਣੇ ਦੋਹਤਰੇ ਤੋਂ ਪੈਸੇ ਵਾਰ ਕੇ ਕਿਸ ਨੂੰ ਦੇਵਾਂ?
ਤਬੇ ਨਾਨਕ ਤੁਲਸਾ ਦਾਸ।
ਘਰ ਦੇ ਵਿੱਚ ਆਏ ਆ ਤੇ ਉਸ ਵੇਲੇ ਨਾਨਾ ਜੀ ਨੇ ਵੀਹ ਰੁਪਈਏ ਦੇ ਬੂਟੇ ਮੰਗਵਾਏ ਹਨ।
ਦਸ ਕੇ ਨਾਨੇ ਪੰਚ ਮਾਮਾ, ਕਰੀ ਵਿਚਾਰ ਫਿਰ ਸੁਖ ਧਾਮਾ।
ਦਸਾਂ ਰੁਪਈਆਂ ਦੇ ਨਾਨੀ ਨੇ ਸ਼ਿਰਵਾਰਨੇ ਕੀਤੇ ਆ ਤੇ ਪੰਜ ਰੁਪਈਏ ਮਾਮੇ ਨੇ ਵਾਰ ਕੇ ਲੋੜਵੰਦਾਂ ਨੂੰ, ਮੰਗਤਿਆਂ ਨੂੰ ਦਿੱਤੇ ਹਨ।
ਅੰਗਨ
ਸੋ ਅਸੀਂ ਹੁਣ ਗੁਰਦੁਆਰਾ ਕੰਧ ਸਾਹਿਬ ਤੋਂ ਦਰਸ਼ਨ ਕਰਕੇ ਗੁਰਦੁਆਰਾ ਡੇਹਰਾ ਸਾਹਿਬ, ਜਿੱਥੇ ਗੁਰੂ ਸਾਹਿਬ ਦੇ ਆਨੰਦ ਕਾਰਜ ਹੋਏ ਸਨ, ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਜਾ ਰਹੇ ਹਾਂ। ਤੇ ਇਹ ਗੁਰਦੁਆਰਾ ਸਾਹਿਬ ਵੀ ਗੁਰਦੁਆਰਾ ਕੰਧ ਸਾਹਿਬ ਵਾਂਗ ਪੁਰਾਤਨ ਗੁਰਦੁਆਰਾ ਵਾ, ਜਿਹਦਾ ਪ੍ਰਬੰਧ ਜਿਹੜਾ ਵਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਲਾਇਆ ਜਾ ਰਿਹਾ ਵਾ। ਸੋ ਮੈਂ ਦੱਸ ਦਿਆਂ ਕਿ ਗੁਰਦੁਆਰਾ ਸਾਹਿਬ ਵਿਖੇ ਬਹੁਤ ਹੀ ਜਿਹੜੀ ਆ ਸਜਾਵਟ ਕੀਤੀ ਗਈ ਆ ਤੇ ਸੰਗਤਾਂ ਘਰਾਂ ਤੋਂ ਲੰਗਰ ਪਕਾ ਕੇ ਲਿਆਉਂਦੀਆਂ ਇੱਥੇ ਤੇ ਇੱਥੇ ਸੰਗਤਾਂ ਨੂੰ ਲੰਗਰ ਜਿਹੜੇ ਆ ਉਹ ਵਰਤਾਏ ਜਾਂਦੇ ਆ। ਸੋ ਬਹੁਤ ਜ਼ਿਆਦਾ ਉਤਸ਼ਾਹ ਵਾ ਸਾਰੀਆਂ ਸੰਗਤਾਂ ਦੇ ਵਿੱਚ। ਤੇ ਆਹ ਗੁਰਦੁਆਰਾ ਸਾਹਿਬ ਵਿਖੇ ਅਸੀਂ ਹੁਣ ਸਾਹਮਣੇ ਇਤਿਹਾਸ ਆ ਗੁਰਦੁਆਰਾ ਡੇਹਰਾ ਸਾਹਿਬ ਦਾ ਕਿ ਇਸ ਸਥਾਨ ਦੇ ਉੱਤੇ ਇਹ ਜਗਤ ਮਾਤਾ ਸੁਲੱਖਣੀ ਜੀ ਦਾ ਜਨਮ ਸਥਾਨ ਆ ਤੇ ਇੱਥੇ ਹੀ ਉਹਨਾਂ ਦਾ ਜਿਹੜਾ ਆਨੰਦ ਕਾਰਜ ਹੋਏ ਸੀ। ਸੋ ਆਓ ਗੁਰਦੁਆਰਾ ਸਾਹਿਬ ਦਾ ਇਤਿਹਾਸ ਪੜ੍ਹੀਏ ਤੇ ਨਾਲ ਹੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੀਏ।